ਕੀ ਨਾਮ ਹੈ ਤੁਹਾਡਾ ਰੁਪਿੰਦਰ ਕੌਰ ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10 ਸਵਾ 10 10 ਵਜੇ ਆਇਆ ਤੇ ਉਹ ਗ੍ਰਿੱਲਾ ਡੇਰ ਮੇਰਾ ਕੀ ਨਾਮ ਮਨਜੀਤ ਸਿੰਘ ਅੱਛਾ ਜੀ ਫਿਰ ਉਹ ਗ੍ਰਿੱਲਾ ਪੰਨਣ ਲੱਗ ਪਿਆ ਖੋਲ ਕੁੰਡਾ ਖੋਲ ਕੁੰਡਾ ਗਾਣਾ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲ ਲਿਆ ਤੇ ਉਹਨੂੰ ਕੁੜੀ ਸਕੇ ਲੈ ਗਿਆ ਰੂਲ ਜੈਨ ਕੁੱਟਣ ਲੱਗ ਪਿਆ ਤੇ ਮੈਨੂੰ ਗਾਣਾ ਕੱਢਣ ਲੱਗ ਪਿਆ ਸੀ ਗ੍ਰਿੱਲਾ ਖੋਲ ਦਿੱਤੀਆਂ ਦੂਜੀਆਂ ਗ੍ਰਿੱਲਾਂ ਦੂਸਰੀ ਸੈਟੀਆਂ ਖੋਲ ਦਿੱਤੀਆਂ ਜਦੋਂ ਖੋਲ ਦਿੱਤੀਆਂ ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ ਤੂੰ ਅੰਦਰ ਹੀ ਚਲੇ ਜਾ ਅੰਦਰ ਚੱਲ ਜਾ ਤੂੰ ਬਚਾ ਆਪਣਾ ਉਹਨੂੰ ਮੈਂ ਮੈਨੂੰ ਉਹਨੂੰ ਸੀਗਾ ਕਿ ਮੈਨੂੰ ਮਾਰ ਸੱਟਣਾ ਇਹਨੇ ਉਹ ਮੇਰੇ ਕੱਪੜੇ ਪਾਣ ਨਾਉਂਦਾ ਸੀ ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ ਮੇਰੇ ਥੱਪੜ ਵੀ ਮਾਰੇ ਉਹਨੇ ਹਾਂਜੀ ਅੱਛਾ ਜੀ ਫੇਰ ਮੇਰੇ ਬੇਟਾ ਸੀਗਾ ਉਹ ਜਾਂਦਾ ਸੀ ਛਿਡਾਉਣ ਪਾਪਾ ਉਹਦੇ ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਦੇ ਉੱਥੇ ਹੀ ਮੁੱਕ ਗਿਆ ਘਰ ਵਾਲਾ ਮੇਰਾ ਕੀ ਨਾਮ ਉਹਦਾ ਸਰਜੀਤ ਸਿੰਘ ਕਿਦੋਂ ਦੀ ਘਟਨਾ ਹੈ ਏ ਸੋਮਵਾਰ ਦੀ ਕਿੰਨੇ ਕੋਈ ਜਰਾ ਨਹੀਂ ਕਰਨੀ ਰਾਤ ਦੀ ਤੇ ਹੁਣ ਥਾਣੇ ਪਹੁੰਚੋ ਕੀ ਕੀ ਆ ਪੁਲਿਸਰ ਹਾਂਜੀ ਥਾਣੇ ਪਹੁੰਚੋ ਪੁਲਿਸਰ ਦਾ ਕੀ ਕਹਿਣਾ ਉਹਨੇ ਆਪਣੀ ਮਦਦ ਕਿੱਥੇ ਕਿ ਨਹੀਂ ਕੀਤੀ ਮਦਦ ਕੀਤੀ ਕਾਰਵਾਈ ਹੋ ਰਹੀ ਹੈ ਹਾਂਜੀ ਤੁਹਾਡੇ ਪਰਿਵਾਰ ਚ ਕੋਣ ਤੇ ਕਿੰਨੇ ਪਰਿਵਾਰ ਚ ਤੁਹਾਡੇ ਕੋਣ ਕੋਣ ਹੈਗਾ ਮੇਰੇ ਦੋ ਬੇਟੇ ਆ ਇੱਕ ਛੋਟਾ ਬੇਟਾ ਇੱਕ ਬੜਾ ਬਾਹਰ ਗਿਆ ਆ ਜੀ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ ਘਰ ਦਾ ਵਟਵਾਰਾ ਹੋਇਆ ਸੀ ਹਾਂਜੀ ਹਾਂਜੀ ਉਹਨੂੰ ਲੈ ਕੇ ਝਗੜਾ ਚੱਲਦਾ ਝਗੜਾ ਚੱਲਦਾ ਸੀ ਨੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ ਕੁੰਡੇ ਨਾਲ ਮਾਰਿਆ ਕਿੱਥੇ ਸੱਟ ਕਿੱਥੇ ਲੱਗੀ ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ ਮੂੰਹ ਤੇ ਤਾਂ ਟਾਉਣ ਤੇ ਅਸਲ ਕੀ ਮਾਮਲਾ ਜਿਹੜਾ ਰਾਇਪੁਰ ਸੂਣ ਪੁੱਛਵਾਇਆ ਇਹ ਨਾ ਜਕ ਸਰਜੀ ਸਿੰਘ ਵਰਪ ਸਾਹਿਬ ਦੀ ਪਤਨੀ ਤੇ ਸੜਕ ਉੱਡਾਈ ਆ ਕਿ ਮੇਰੇ ਪਤਨੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ ਲੜਾਈ ਦੌਰਾਨ ਉਹਨੇ ਮਾਰਿਆ ਤੇ ਉਹਦੇ ਸਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫ ਆਰ ਦਰਜ ਕਰਕੇ ਤੇ ਜਰੀਆ ਦੀ ਜਾਂਚ ਕਰ ਰਹੇ ਆ की फैक्ट्स है जो फैक्ट्स ऑन करना दस्ता का है बदले देते हो तो हाँ बदले देते हैं बंदा सब्जी से अनुमंड जी से हाँ बिल्कुल हाँ हो रहा हैं तो तीस चारी